ਬਾਜੀ ਜਗ ਪਾਈ। ਮਾਟੀ ਕੋ ਪੁੱਤਰਾ ਕੈਸੇ ਕਹੇ ਰਵਿਦਾਸ ਬਾਜੀ ਜਗ ਪਾਈ। ਪੁੱਤਰ ਭਾਵੇਂ ਲੱਖ ਜਹਾਨ ਤੋਂ ਮੰਗੇ ਨੇ, ਪਰ ਮਾਵਾਂ ਆਪਣੇ ਸਾਰੇ ਜਗ ਤੋਂ ਚੰਗੇ ਨੇ। ਮਾਵਾਂ ਆਪਣੇ ਸਾਰੇ ਜਗ ਤੋਂ ਚੰਗੇ ਨੇ। ਪੁੱਤਰ ਭਾਵੇਂ ਲੱਖ ਜਹਾਨ ਤੋਂ ਮੰਗੇ ਨੇ, ਮਾਵਾਂ ਆਪਣੇ ਸਾਰੇ ਜਗ ਤੋਂ ਚੰਗੇ ਨੇ। ਮਾਵਾਂ ਸਾਰੇ ਜੱਗ ਤੋਂ ਚੰਗੇ ਨੇ, ਹੋਰ ਕਿਸੇ ਤੋਂ ਉਂਝ ਵਫਾਵਾਂ ਲੱਭਦੀਆਂ ਨਹੀਂ। ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ।
ਵਿੱਚ ਨਹੀਂ ਰਹੇ। ਉਹਨਾਂ ਦੀ ਅੰਤਮ ਅਰਦਾਸ ਵਿੱਚ ਆਪਾਂ ਸਾਰੇ ਸੱਜਣ, ਰਿਸ਼ਤੇਦਾਰ, ਭਾਈਚਾਰਾ, ਸਾਰੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਏ ਹਾਂ। ਭਾਈ ਸਾਹਿਬ ਨੇ ਕੀਰਤਨ ਕੀਤਾ। ਕੀਰਤਨ 'ਚ ਵੀ ਆਪਾਂ ਨੂੰ ਉਹਨਾਂ ਨੇ ਇਹੀ ਸਮਝਾਉਣਾ ਕੀਤਾ ਵੀ ਇਹ ਜ਼ਿੰਦਗੀ ਜਿਹੜੀ ਹੈ, ਜੀਵਨ ਜਿਹੜਾ ਪੱਕਾ ਨਹੀਂ। ਆਪਾਂ ਇੱਥੇ ਕੋਈ ਪੱਕੇ ਤੌਰ ਤੇ ਪਰਮਾਨੈਂਟ ਸਥਾਈ ਨਹੀਂ ਬੈਠੇ ਰਹਿਣਾ। ਮਹਾਰਾਜ ਸਾਨੂੰ ਜਿੰਨਾ ਟਾਈਮ ਦਿੰਦਾ, ਉਨਾ ਹੀ ਆਪਾਂ ਇੱਥੇ ਬਿਤਾ ਸਕਦੇ। ਆਪਣੇ ਇਨਸਾਨੀ ਫਰਜ਼ਾਂ ਦੇ ਉੱਤੇ ਵੀ ਭਾਈ ਸਾਹਿਬ ਨੇ ਚਾਨਣਾ ਪਾਇਆ ਬਾਣੀ ਦੇ ਆਧਾਰ ਤੇ। ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀ। ਸਭ ਨੇ ਆਪਣੀ ਵਾਰੀ ਦੇ ਅਨੁਸਾਰ ਇਸ ਧਰਤੀ ਤੋਂ ਕੂਚ ਕਰਨਾ। ਮਾਂ ਸ਼ਬਦ ਤਾਂ ਬਹੁਤ ਛੋਟਾ ਜਿਹਾ ਹੀ ਹੈ ਮਾਂ, ਪਰ ਇਹਦੇ ਮਾਇਨੇ, ਇਹਦੇ ਫਰਜ਼, ਇਹਦੀ ਡੈਫੀਨੇਸ਼ਨ ਬਹੁਤ ਵੱਡੀ ਹੈ, ਇਹਨੂੰ ਲਿਖਿਆ ਨਹੀਂ ਜਾ ਸਕਦਾ। ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਗਈਆਂ, ਬਹੁਤ ਸਾਰੀਆਂ ਰਚਨਾਵਾਂ ਆਈਆਂ ਮਾਂ ਦੇ ਬਾਰੇ, ਪਰ ਇਹਦੀ ਉਪਮਾ ਪੂਰੀ ਨਹੀਂ ਹੋਈ ਕਿਸੇ ਕੋਲ। ਮਾਂ ਦੇ ਬਾਰੇ 'ਚ ਸਾਡੇ ਪੰਜਾਬੀ ਦੇ ਕਵੀ ਪ੍ਰੋਫੈਸਰ ਮੋਹਨ ਸਿੰਘ ਨੇ ਕਿਹਾ, ਮਾਂ ਵਰਗਾ ਘਣਛਾਵਾਂ ਬੂਟਾ ਮੈਨੂੰ ਕਿਧਰੇ ਨਜ਼ਰ ਨਾ ਆਵੇ, ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰਗ ਬਣਾਇਆ। ਮਾਂ ਜਿੰਨੀ ਦੇਰ ਤੱਕ ਹੁੰਦੀ ਆ, ਬੱਚੇ ਉਹਦੀ ਛਤਰ ਛਾਇਆ ਚ ਰਹਿੰਦੇ ਆ।
ਉਹ ਵੀ ਆਪਣੇ ਸਵਾਸਾਂ ਦੀ ਪੂੰਜੀ ਖਤਮ ਕਰਕੇ ਅੱਜ ਸਾਰੇ ਆਪਾਂ ਅੰਤਿਮ ਅਰਦਾਸ ਵਿੱਚ ਇਕੱਤਰ ਹੋਏ ਆ। ਇਸ ਪਰਿਵਾਰ ਦਾ ਲੋਕਾਂ ਨਾਲ ਪਿਆਰ ਹੈ, ਇੱਥੋਂ ਪਤਾ ਲੱਗਦਾ ਵੀ ਜਿਹੜਾ ਇਕੱਠ ਆ, ਜਿੰਨੇ ਦੂਰੋਂ ਦੂਰੋਂ ਲੋਕ ਆਏ ਆ, ਉਹ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਆਏ ਆ, ਕਿਉਂਕਿ ਕਹਿੰਦੇ ਆ ਵੀ ਕਿਸੇ ਦੀ ਖੁਸ਼ੀ ਸ਼ਾਮਲ ਹੁੰਦੀ ਆ ਤੇ ਖੁਸ਼ੀ ਵੱਧਦੀ ਆ, ਤੇ ਦੁੱਖ ਸ਼ਾਮਲ ਹੁੰਦੇ ਦੁੱਖ ਘਟਦਾ। ਆਪਾਂ ਸਾਰੇ ਜਣੇ ਅਰਦਾਸ ਕਰਨ ਲਈ ਵੀ ਇਸ ਪਰਿਵਾਰ ਦਾ ਦੁੱਖ ਘਟੇ। ਪਰਿਵਾਰ ਨੇ ਸਮਾਜ ਦੇ ਵਿੱਚ ਤੇ ਨਾਮ ਬਣਾਇਆ ਬਣਾਇਆ, ਤੇ ਲੋਕਾਂ 'ਚ ਰਾਜਨੀਤਿਕ ਤੌਰ 'ਤੇ ਵੀ ਨਾਮ ਆ, ਕਿਉਂਕਿ ਰਾਮ ਪ੍ਰਕਾਸ਼ ਅੰਕਲ ਜੀ ਦੇ ਤਿੰਨ ਬੇਟੇ ਆ, ਬਲਤੀਸ਼, ਰਾਜਕੁਮਾਰ ਜੋਗੀ ਜੀ, ਅਸ਼ਵਨੀਤ ਤੇ ਭੈਣ ਕੁਲਵਿੰਦਰ ਕੌਰ। ਤੇ ਰਾਜਕੁਮਾਰ ਜੋਗੀ ਜਿੱਥੇ ਆਪਣਾ ਕੰਮ ਕਾਰ ਕਰਦਾ, ਉਹਦੇ ਨਾਲ ਨਾਲ ਰਾਜਨੀਤਿਕ ਤੌਰ ਤੇ ਭਾਰਤੀ ਜਨਤਾ ਪਾਰਟੀ ਦੇ ਮੰਡਲ ਪ੍ਰਧਾਨ ਦੀ ਜ਼ਿੰਮੇਵਾਰੀ ਹੈ।
ਸਾਰੇ ਆਪਣੇ ਬਹੁਤ ਹੀ ਸਤਿਕਾਰਯੋਗ ਮਾਤਾ ਬਿਮਲਾ ਦੇਵੀ ਜੀ, ਧਰਮ ਪਤਨੀ ਸ਼੍ਰੀ ਰਾਮ ਪ੍ਰਕਾਸ਼ ਜੀ, ਜੋ ਪਿਛਲੇ ਦਿਨੀ ਕੁਝ ਸਮਾਂ ਬਿਮਾਰ ਰਹਿਣ ਤੋਂ ਬਾਅਦ ਅਚਾਨਕ ਸਾਨੂੰ ਵਿਛੋੜਾ ਦੇ ਗਏ ਹਨ, ਉਹਨਾਂ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਲਈ ਗੁਰੂ ਮਹਾਰਾਜ ਦੀ ਹਜ਼ੂਰੀ ਅੰਦਰ ਇਕੱਤਰ ਹੋਏ। ਮੈਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ।
ਮੇਰਾ ਵੀ ਮੇਰੀ ਵਾਈਫ ਵੀ ਉੱਥੇ ਤਾਲੁਕ ਸੀ। ਮੈਂ ਦੇਖਿਆ ਕਿਸ ਇਸ ਪਰਿਵਾਰ ਨੇ ਇਸ ਪਰਿਵਾਰ ਨੇ ਦਿਨ ਰਾਤ ਉੱਥੇ ਖੜੇ ਰਹਿਣਾ।
ਗੁਰੂ ਰਵਿਦਾਸ ਮਹਾਰਾਜ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੀ। ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਬੁਲਾਰਿਆਂ ਨੇ ਦੱਸਿਆ ਕਿ ਆਪਾਂ ਸਾਰੇ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਸ਼੍ਰੀਮਤੀ ਬਿਮਲਾ ਜੀ ਦੀ ਅੰਤਿਮ ਅਰਦਾਸ ਵਿੱਚ ਇਕੱਤਰ ਹੋਏ ਹਾਂ, ਕਿਉਂਕਿ ਮਾਤਾ ਜੀ ਦਾ ਜਿਹੜਾ ਸੁਭਾਅ ਸੀ ਬਹੁਤ ਹੀ ਠੰਡਾ, ਇਹ ਕਹਿੰਦੇ ਕਿ ਮਾਵਾਂ ਠੰਡੀਆਂ ਛਾਵਾਂ, ਛਾਵਾਂ ਤਾਂ ਹੈ ਹੀ ਆ, ਲੇਕਿਨ ਉਹ ਆਪ ਵੀ ਬਹੁਤ ਠੰਡੇ ਸੁਭਾਅ ਦੇ ਸੀ, ਨਿਮਰਤਾ ਵਾਲੇ ਸੀ। ਜਦੋਂ ਵੀ ਕਿਤੇ ਮਿਲਣਾ, ਕਿਉਂਕਿ ਮੇਰਾ ਤਾਂ ਤਕਰੀਬਨ ਤੀਹ ਪੈਂਤੀ ਸਾਲ ਦਾ ਪਰਿਵਾਰ ਦੇ ਨਾਲ ਪਿਆਰ ਹੈ, ਮਿਲਣਾ ਜੁਲਣਾ ਆ, ਚਾਹੇ ਅਸੀਂ ਸਮਾਜਿਕ ਤੌਰ 'ਤੇ ਚਾਹੇ ਰਾਜਨੀਤਿਕ ਤੌਰ 'ਤੇ ਇਕੱਠੇ ਹੀ, ਮੈਂ ਪ੍ਰਸਿੱਧ ਗੋਗੀ ਜੀ, ਜੋਗੀ ਜੀ ਇਕੱਠੇ ਹੀ ਜਿਹੜਾ ਆ ਦੌਰ ਲਾਈ ਆ, ਇਕੱਠਿਆਂ ਨੇ ਇਕੱਠੇ ਰਹੇ ਆ। ਸਾਨੂੰ ਵਾਹਿਗੁਰੂ ਨੇ ਕਦੇ ਵੀ ਜਦੋਂ ਅਸੀਂ ਕਿਤੇ ਰਾਜਨੀਤਿਕ ਕਿਤੇ ਮਿਲਿਆ ਸੁਲਿਆ ਹੋ ਜਾਣਾ ਕਿਤੇ ਫੰਕਸ਼ਨਾਂ ਵਿੱਚ, ਤੇ ਜਦੋਂ ਮਿਲਣਾ ਸਾਡੀਆਂ ਮਾਵਾਂ ਨੇ ਕਦੇ ਸਾਨੂੰ ਇਹ ਨਹੀਂ ਕਿਹਾ ਵੀ ਤੁਸੀਂ ਕਿੱਥੋਂ ਆਏ ਹੋ। ਪਤਾ ਸੀ ਉਹਨਾਂ ਨੂੰ, ਕਿਉਂਕਿ ਚੰਗੇ ਕੰਮ ਹੀ ਕਰਦੇ ਆ, ਕਿਉਂਕਿ ਅੱਜ ਕੱਲ੍ਹ ਜੋ ਹਾਲਾਤ ਚੱਲ ਰਹੇ ਸਭ ਨੂੰ ਪਤਾ ਹੀ ਆ। ਹਮੇਸ਼ਾ ਕੋਸ਼ਿਸ਼ ਕੀਤੀ ਹੈ ਵੀ ਚੰਗਾ ਕੰਮ ਹੋਵੇ, ਸਮਾਜ ਦਾ ਕੰਮ ਹੋਵੇ, ਤੇ ਉਹਦੇ ਵਾਸਤੇ ਹਮੇਸ਼ਾ ਹੀ ਉਹਨਾਂ ਨੇ ਸਾਨੂੰ ਅਸੀਸਾਂ ਦਿੱਤੀਆਂ, ਦੁਆਵਾਂ ਦਿੱਤੀਆਂ। ਥੋੜ੍ਹੇ ਪਹਿਲਾਂ ਕਿਉਂਕਿ ਸਾਡਾ ਮੇਰਾ ਗੋਗੀ ਦਾ ਤੇ ਜੋਗੀ ਦਾ ਜਿਹੜਾ ਇੱਕੋ ਮਹੱਲਾ, ਇੱਕੋ ਵਾਰਡ ਆ, ਔਰ ਹਮੇਸ਼ਾ ਅਸੀਂ ਮਿਲਦੇ ਰਹਿਣਾ, ਵਿਚਾਰਾਂ ਕਰਦੇ ਰਹਿਣਾ। ਕਈ ਦਿਨ ਮੈਂ ਕਦੇ ਉੱਧਰ ਗਿਆ ਨਹੀਂ, ਮੈਨੂੰ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।